ਬਾਈ, ਸਤਿ ਸ਼੍ਰੀ ਅਕਾਲ। ਆਪਾਂ ਬਾਗੇ ਬਾਬੇ ਭਾਈ ਭਗਤ ਦੇ ਰੋਜ਼ ਦੀ ਤਰ੍ਹਾਂ ਮਿੱਟੀ ਕ- ਮੱਥਾ ਟੇਕਣ ਪਹੁੰਚ ਗਏ। ਮਿੱਟੀ ਮਿੱਟੀ ਕੱਢ ਕੇ ਹੁਣ ਜਾਂਦੇ ਹਾਂ ਅੰਦਰ ਦਰਬਾਰ 'ਚ। ਪਹਿਲਾਂ ਪਵਿੱਤਰ ਸਰੋਵਰ ਤੇ ਪੰਜ ਇਸ਼ਨਾਨਾ ਕਰ ਲਈਏ, ਪੈਰ ਪੂਰ ਧੋ ਕੇ ਚੱਲਾਂਗੇ। ਆਹ ਦੇਖੋ, ਇਹ ਬਣਾਇਆ ਇੱਥੇ ਸਰੋਵਰ ਛੋਟਾ ਜਿਹਾ, ਬਾਬੇ ਦੀ ਛਾਪੜੀ। ਬਾਕੀ ਆਪਾਂ ਬਾਕੀ ਚੱਲਦੇ ਹਾਂ ਆਪਾਂ ਦਰਬਾਰ 'ਚ, ਟੇਕਦੇ ਹਾਂ ਮੱਥਾ, ਕਰਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ। ਸਾਰੇ ਨੇ ਦਰਸ਼ਨ ਕਰੋ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ ਖੁੱਲੇ ਥਾਂ 'ਚ। ਇਹ ਬਾਬਾ ਜੀ ਦਾ ਦਰਬਾਰ, ਇੱਥੇ ਹੁੰਦੇ ਨਤਮਸਤਕ। ਪਾਤਸ਼ਾਹ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੀ, ਚਰਨਾਂ ਨਾਲ ਜੋੜ ਕੇ ਰੱਖੀ ਸੱਚੇ ਪਾਤਸ਼ਾਹ। ਦੇਖੋ, ਕਰੋ ਦਰਸ਼ਨ।